ਸਵਾਰੀਆਂ ਦੇ ਨਾਲ ਭਰੀ ਹੋਈ ਬੱਸ ਹਾਦਸੇ ਦਾ ਸ਼ਿਕਾਰ ਹੋਈ ਹੈ। ਜੀ ਹਾਂ, ਦੱਸ ਦਈਏ ਕਿ ਸਵਾਰੀਆਂ ਦੇ ਨਾਲ ਭਰੀ ਹੋਈ ਬੱਸ ਅਤੇ ਇੱਕ ਕਾਰ ਦੀ ਇੰਨੀ ਭਿਆਨਕ ਟੱਕਰ ਹੋਈ ਹੈ ਕਿ ਪੂਰੇ ਰੋਡ ਦੇ ਉੱਤੇ ਦੋਵਾਂ ਦੀਆਂ ਪਲਟੀਆਂ ਵੱਜੀਆਂ, ਜਿਸ ਤੋਂ ਬਾਅਦ ਇਸ ਹਾਦਸੇ ਦੇ ਵਿੱਚ ਚਾਰ ਲੋਕਾਂ ਦੀ ਜਾਨ ਚਲੇ ਗਈ ਹੈ। ਜੀ ਹਾਂ, ਦੱਸ ਦਈਏ ਕਿ ਦਸੂਹਾ ਦੇ ਲਾਗੇ ਵੱਡਾ ਹਾਦਸਾ ਜਿਹੜਾ ਵਾਪਰਿਆ ਹੈ ਕਿ ਇੱਥੇ ਗੱਡੀ ਅਤੇ ਨਾਲ ਹੀ ਸਵਾਰੀਆਂ ਦੇ ਨਾਲ ਭਰੀ ਹੋਈ ਬੱਸ ਦੀ ਭਿਆਨਕ ਟੱਕਰ ਹੋਈ ਹੈ, ਜਿਸ ਤੋਂ ਬਾਅਦ ਇਹ ਭਿਆਨਕ ਹਾਦਸਾ ਤੁਸੀਂ ਵੇਖੋ, ਜਿਸ ਦੇ ਵਿੱਚ ਬੱਸ ਦੀਆਂ ਪਲਟੀਆਂ ਵੱਜੀਆਂ, ਕਾਰ ਦੀਆਂ ਵੀ, ਲੇਕਿਨ ਮੌਕੇ ਤੇ ਚਾਰ ਲੋਕਾਂ ਦੀ ਤਾਂ ਜਾਨ ਚਲੇ ਗਈ ਹੈ, ਲੇਕਿਨ ਜੇਸੀਬੀ ਦੇ ਨਾਲ ਲੋਕਾਂ ਨੂੰ ਬਾਹਰ ਕੱਢਿਆ ਜਾ ਰਿਹਾ ਹੈ, ਕਿਉਂਕਿ ਬੁਰੇ ਤਰੀਕੇ ਦੇ ਨਾਲ ਅੰਦਰ ਜਿਹੜੀਆਂ ਲਾਸ਼ਾਂ, ਕਿਉਂਕਿ ਕੁਝ ਤਸਵੀਰਾਂ ਸਾਹਮਣੇ ਆਈਆਂ ਜੋ ਤੁਹਾਨੂੰ ਸਕਰੀਨ ਤੇ ਦਿਖਾ ਨਹੀਂ ਸਕਦੇ, ਵਿੱਚ ਲੋਕ ਜਿਹੜੇ ਨੇ ਬੱਸ ਦੇ ਅਗਲੇ ਪਾਸੇ ਫਸੇ ਹੋਏ ਸਨ, ਜਿਨ੍ਹਾਂ ਦੇ ਵਿੱਚੋਂ ਦੱਸ ਦਈਏ ਕਿ ਉਹਨਾਂ ਨੂੰ ਜੇਸੀਬੀ ਦੇ ਰਾਹੀਂ ਬਾਹਰ ਕੱਢਿਆ ਗਿਆ। ਬੁਰੇ ਤਰੀਕੇ ਦੇ ਨਾਲ ਐਕਸੀਡੈਂਟ ਹੋਇਆ। ਇੱਕ ਵਾਰ ਤੁਹਾਨੂੰ ਆਵਾਜ਼ ਦੇ ਰਾਹੀਂ ਸੁਣਾਵਾਂਗੇ ਕਿ ਜਦੋਂ ਇਹ ਭਿਆਨਕ ਹਾਦਸਾ ਵਾਪਰਿਆ ਤਾਂ ਮੌਕੇ ਤੇ ਉੱਥੇ ਇੱਕ ਵਾਰ ਕੀ ਹਾਲਾਤ ਜਿਹੜੇ ਬਣਦੇ ਨੇ। ਇੱਕ ਵਾਰ ਤੁਹਾਨੂੰ ਤਸਵੀਰਾਂ ਦਿਖਾਉਂਦੇ ਵਾਸਤੇ, ਤੁਸੀਂ ਵੇਖੋ ਕਿ ਜਦੋਂ ਇਹ ਭਿਆਨਕ ਹਾਦਸਾ ਵਾਪਰਿਆ, ਵੱਡੀ ਗਿਣਤੀ ਦੇ ਵਿੱਚ ਲੋਕ ਉੱਥੇ ਇਕੱਠੇ ਹੋਏ, ਜੇਸੀਬੀ ਦੇ ਰਾਹੀਂ ਬੱਸ ਦੇ ਵਿੱਚ ਫਸੇ ਲੋਕਾਂ ਨੂੰ ਬਾਹਰ ਕੱਢਿਆ ਜਾ ਰਿਹਾ ਹੈ।